ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨਾ। ਅੱਜ ਦੋਸਤੋ ਜਿਹੜਾ ਆਪਾਂ ਬਲੌਗ ਬਣਾਉਣ ਜਾ ਰਹੇ ਹਾਂ, ਚੀਜ਼ਾ ਬਲੌਗ ਬਣਾਉਣ ਜਾ ਰਹੇ ਹਾਂ ਭੋਲਾ ਚੌਂਕੀ ਦੇ ਘਰੋਂ, ਜੋ ਬਾਈ ਭੋਲਾ ਸ਼ੌਂਕੀ ਦੇ ਨਾਂ ਨਾਲ ਜਾਣਿਆ ਜਾਂਦਾ ਪਿੰਡ ਅਰੀਨੋ ਵਿੱਚ। ਬਾਈ ਦੋਸਤੋ ਹਰ ਪੰਛੀ ਤੇ ਹਰ ਇੱਕ ਜਾਨਵਰ ਦਾ ਪਾਲਣ ਦਾ ਸ਼ੌਂਕ ਰੱਖਦਾ। ਤੇ ਦੋਸਤੋ ਬਾਈ ਕੋਲੇ ਹਰ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲ ਜੂਗੀ। ਤੇ ਕਿੰਨੇ ਵੀ ਭਰਾ ਸਾਡੇ ਖਰੀਦਦਾਰ ਵੀਰ ਆ, ਬਹੁਤ ਸਾਨੂੰ ਭਰਾਵਾਂ ਦੇ ਫੋਨ ਕਾਲ ਆਉਂਦੇ ਰਹਿੰਦੇ ਆ, ਬਾਈ ਜੀ ਲੱਕੇ ਕਬੂਤਰ ਚਾਹੀਦੇ ਆ ਤੁਹਾਨੂੰ, ਬੱਕਤਾਂ ਚਾਹੀਦੀਆਂ। ਅੱਜ ਆਪਾਂ ਤੁਹਾਨੂੰ ਉਹ ਚੀਜ਼ਾਂ ਲੈ ਕੇ ਆਏ ਆ ਤੇ ਵਿਖਾਵਾਂਗੇ ਤੇ ਇੱਕ ਵਾਰੀ ਤੁਹਾਨੂੰ ਸ਼ੌਂਕ ਵੀ ਲਾਜ਼ਮੀ ਕਰਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਨੀ ਨਾ ਭੁੱਲਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਤੇ ਅੱਗੇ ਵੀ ਆਪਣੇ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ। ਦੋਸਤੋ ਬਾਈ ਕੋਲੇ ਬੱਕਤਾਂ ਘੱਟੋ ਘੱਟ ਤਿੰਨ ਚਾਰ ਰੰਗ ਬਰੰਗੀਆਂ ਤਰ੍ਹਾਂ ਦੀਆਂ ਬੱਕਤਾਂ ਵੇਖਣ ਨੂੰ ਮਿਲਣਗੀਆਂ ਤੁਹਾਨੂੰ। ਤੇ ਬਾਈ ਕੋਲੇ ਬੈਂਟਮ ਮੁਰਗੇ ਤੇ ਮੁਰਗੀਆਂ ਤੇ ਬੱਚੇ ਵੀ ਮਿਲਣਗੇ। ਹੋਰ ਬਾਈ ਕੋਲੇ ਬੱਕਰੀਆਂ ਵੀ ਤੁਹਾਨੂੰ ਆਪਾਂ ਵਿਖਾਵਾਂਗੇ, ਬਾਈ ਨੇ ਸੇਲ ਕਰਨੀਆਂ। ਤੇ ਬੱਕਤਾਂ ਦੇ ਬੱਚੇ ਤੇ ਬੱਕਤਾਂ ਵੀ ਬਾਈ ਸੇਲ ਕਰਦਾ। ਤੇ ਬਾਈ ਮਾੜਾ ਖੋਲ੍ਹਿਓ ਆਪਣਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ, ਵੀਡੀਓ ਬਹੁਤ ਵੇਖਣ ਲਾਇਕ ਹੋਊਗੀ। ਤੇ ਆਜੋ ਤੁਹਾਨੂੰ ਵਿਖਾਉਂਦੇ ਹਾਂ। ਤੁਹਾਡੇ ਵੀਰਾਂ ਦੇ ਬਹੁਤ ਮੈਨੂੰ ਫੋਨ ਕਾਲ ਆਉਂਦੇ ਸੀ, ਬਾਈ ਜੀ ਲੱਕੇ ਕਬੂਤਰਾਂ ਦੀ ਬਹੁਤ ਮੰਗ ਸੀ, ਤੇ ਅੱਜ ਤੁਹਾਨੂੰ ਲੱਕੇ ਕਬੂਤਰ ਵੀ ਆਪਾਂ ਵਿਖਾ ਰਹੇ ਹਾਂ। ਤੇ ਦੋਸਤੋ ਬਾਈ ਕੋਲੇ ਬਹੁਤ ਰੰਗ ਬਰੰਗਾਂ ਦੇ ਬਰੰਗੇ ਲੱਕੇ ਕਬੂਤਰ ਆ। ਤੇ ਦੋਸਤੋ ਕਦੇ ਵੀ ਭਰਾ ਨੂੰ ਲੱਕੇ ਕਬੂਤਰ ਚਾਹੀਦੇ ਹੋਣ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਲਾਜ਼ਮੀ ਪਾਵਾਂਗੇ ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ ਦੋਸਤੋ। ਤੇ ਬਾਈ ਜੀ ਆਪਣੇ ਕਿੰਨੇ ਤਰ੍ਹਾਂ ਦੇ ਕਬੂਤਰ ਆ?
ਇਹ ਚਾਰ ਤਰ੍ਹਾਂ ਦੇ।
ਚਾਰ ਤਰ੍ਹਾਂ ਦੇ ਕਬੂਤਰ ਬਾਈ ਕੋਲੇ ਹੈਗੇ ਆ। ਤੇ ਆ ਤੇਰੇ ਧੌਣ ਜਿਹੇ ਵਾਲੇ ਕਿਹੜੇ ਵੱਜਦੇ ਆ?
ਜੈਕਮੈਨ।
ਜੈਕਮੈਨ, ਠੀਕ ਹੈ ਜੀ।
ਸਰਾਜੇ।
ਸਰਾਜੇ, ਠੀਕ ਹੈ ਜੀ। ਜੈਕਮੈਨ, ਸਰਾਜੇ, ਲੱਕੇ, ਪੁੱਟਨੇ ਵੀ ਬਾਈ ਕੋਲੇ ਮਿਲ ਜਾਣਗੇ ਦੋਸਤੋ ਕਬੂਤਰ। ਤੇ ਦੋਸਤੋ ਬਹੁਤ ਸੋਹਣੇ ਕਬੂਤਰ ਆ ਬਾਈ ਕੋਲੇ, ਤੁਹਾਨੂੰ ਵਿਖਾ ਰਹੇ ਆ ਆਪਾਂ ਵੀਡੀਓ 'ਚ। ਤੇ ਵੀਡੀਓ ਨੂੰ ਸ਼ੇਅਰ ਕਰਨੀ ਨਾ ਭੁੱਲਿਓ। ਤੇ ਬਾਈ ਤੋਂ ਹਰ ਚੀਜ਼ ਦਾ, ਪੰਛੀ ਦਾ, ਜਾਨਵਰ ਦਾ, ਹਰ ਚੀਜ਼ ਦਾ ਸ਼ੌਂਕ ਪਾਲਦਾ। ਤੇ ਬਾਈ ਦਾ ਬਹੁਤ ਵਧੀਆ ਘਰੇ ਪ੍ਰਬੰਧ ਬਣਾ ਛੱਡਿਆ ਬਾਈ ਨੇ। ਤੇ ਆਜੋ ਇੱਧਰ ਤੁਹਾਨੂੰ ਆਪਾਂ ਵਿਖਾ ਰਹੇ ਹਾਂ।
ਆਹ ਬੱਕਰੀਆਂ ਦੋਸਤੋ ਬਾਈ ਕੋਲੇ, ਇੱਕ ਆ ਬਰਬਰੀ ਬੱਕਰਾ। ਬਰਬਰੀ ਬੱਕਰਾ ਤਾਂ ਆਪਾਂ ਆ ਵੀ ਬਾਈਆਂ ਦਾ ਆਪਾਂ ਸੇਲ ਕਰ ਦਿੰਦੇ। ਬਰਬਰੀ ਬੱਕਰਾ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਵਿੱਚ ਆ। ਸਿੰਗੀ ਚੈੱਕ ਕਰ ਲਿਓ ਤੁਸੀਂ, ਬੱਕਰੇ ਦੀ ਵੇਲ ਚੈੱਕ ਕਰ ਲਿਓ ਦੋਸਤੋ। ਚਾਰੇ ਪਾਸੋਂ ਬੱਕਰਾ ਬਹੁਤ ਰਾਜੀ ਭਲਿਆ। ਆਹ ਬੱਕਰੀ ਆ ਬਾਈ ਕੋਲੇ ਇੱਕ ਤੇ ਇੱਕ ਆ ਲਾਲ ਰੰਗ ਦੀ ਬੱਕਰੀ ਬਾਈ ਨੇ ਆ ਵੀ ਸੇਲ ਕਰਨੀ ਆ। ਤੇ ਆਹ ਦੋ ਪਹਾੜੀ ਕਹਿ ਸਕਦੇ ਆਪਾਂ ਇਹਨਾਂ ਨੂੰ, ਆ ਵੀ ਬਾਈ ਨੇ ਸੇਲ ਕਰਨੀ ਆ। ਤੇ ਬਾਈ ਦੀ ਪ੍ਰਬੰਧ ਦੀ ਗੱਲ ਕਰੀਏ ਦੋਸਤੋ, ਬਾਈ ਨੇ ਪ੍ਰਬੰਧ ਬਹੁਤ ਵਧੀਆ ਬਣਾ ਛੱਡਿਆ। ਆ ਚੁਰਚਰੇ ਆ ਗਏ ਜੀ, ਚੁਰਚਰੇ ਵੀ ਬਾਈ ਕੋਲੇ ਸੇਲ ਆ ਦੋਸਤੋ।
ਚੁਰਚਰੇ ਵੀ ਸੇਲ, ਇੱਕ ਜੋੜੀ ਹੈ ਚਿੱਟਿਆਂ ਦੀ,
ਚਿੱਟਿਆਂ ਦੀ ਚੁਰਚਰਿਆਂ ਦੀ ਜੋੜੀ ਆ ਬਾਈ ਕੋਲੇ, ਆ ਵੀ ਸੇਲ ਆ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਕਿਉਂਕਿ
ਆ ਬਾਲ ਬੈਂਟਮ ਦਾ ਵੀ ਜੋੜਾ ਵਿਕਾਊ ਆ।
ਬੈਂਟਮ ਵੀ ਸੇਲ ਹੈ ਜੀ, ਬਾਲ ਬੈਂਟਮ।
ਬਾਲ ਬੈਂਟਮ ਮੁਰਗੀ, ਮੁਰਗੀ ਥੱਲੇ ਬੈਠੀ ਆ, ਮੁਰਗਾ ਤਾਂ ਬੈਠਾ।
ਠੀਕ ਆ, ਠੀਕ ਆ ਜੀ। ਲੋ ਦੋਸਤੋ, ਕਰੋ ਸ਼ੌਂਕ। ਕਿੰਨੇ ਮੇਰੇ ਖਰੀਦਦਾਰ ਵੀਰਾ ਚੱਕੋ ਫੋਨ ਤੇ ਕਰੋ ਕਾਲ ਭੋਲਾ ਚੌਂਕੀ ਨੂੰ।
ਦੇਸੀ ਮੁਰਗੀਆਂ ਵਿਕਾਊ ਆ।
ਦੇਸੀ ਮੁਰਗੀਆਂ ਵੀ ਬਾਈ ਕਹਿੰਦਾ ਆਪਣੇ ਕੋਲੇ ਵਿਕਾਊ ਆ। ਤੇ ਬਹੁਤ ਵਧੀਆ ਬਾਈ ਦਾ ਪ੍ਰਬੰਧ ਬਣਾ ਛੱਡਿਆ ਘਰੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਨਾ ਨਾ ਭੁੱਲਿਆ ਕਰੋ। ਕਿੰਨੇ ਵੀ ਭਰਾ ਆਪਣੇ ਚੈਨਲਾਂ ਨਾਲ ਨਵੇਂ ਜੁੜਿਆ ਦੇਵਰੀ ਨੂੰ ਨਾਲ, ਤੇ ਬੈਲ ਵਾਲਾ ਬਟਨ ਦਬਾ ਕੇ ਲਾਜ਼ਮੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰ ਦਿਓ ਦੋਸਤੋ। ਨਵੀਆਂ ਨਵੀਆਂ ਵੀਡੀਓ ਵੇਖਣ ਲਈ ਤੇ ਲਾਜ਼ਮੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ ਦੋਸਤੋ।